ਜਦੋਂ ਪਰਮੇਸ਼ਰ ਜੀ ਨੇ ਆਦਮ ਨੂੰ ਸਜ਼ਾ ਦਿੱਤੀ ਅਦਨ ਦੇ ਬਾਗ 'ਚ, ਜਦੋਂ ਉਹਨੇ ਗੁਨਾਹ ਕੀਤਾ ਨਾ, ਉਹਨੇ ਸਜ਼ਾ ਦੇ ਦਿੱਤੀ। ਕਿਹਨੂੰ ਕਿਹਨੂੰ? ਔਰਤ ਨੂੰ, ਸੱਪ ਨੂੰ, ਬੰਦੇ ਨੂੰ ਤੇ ਜ਼ਮੀਨ ਨੂੰ, ਕਿਉਂਕਿ ਇਹਨਾਂ ਨੇ ਬਾਪ ਦੀ ਅੱਖ ਐਸੀ ਲਾਲ ਕਰ ਦਿੱਤੀ ਸੀ। ਲਾਲ ਤੋਂ ਬਾਅਦ ਉਹਨੂੰ ਗੁੱਸਾ ਹੀ ਇੰਨਾ ਆਇਆ, ਕਿਉਂਕਿ ਜਦੋਂ ਬਾਪ ਦੂਤਾਂ ਦੇ ਸਾਹਮਣੇ ਆਦਮ ਨੂੰ ਬਣਾ ਰਿਹਾ ਸੀ ਤੇ ਸਾਰੇ ਸਵਰਗਦੂਤ ਟਿਕ ਟਿਕੀ ਲਗਾ ਕੇ ਵੇਂਹਦੇ ਪਏ ਸੀ ਕਿ ਅੱਜ ਬਾਪੂ ਨੂੰ ਪਤਾ ਨਹੀਂ ਕੀ ਹੋਇਆ, ਮਿੱਟੀ ਇਕੱਠੀ ਕੀਤੀ ਹੈ, ਇਹਦੇ ਤੋਂ ਆ ਬੁੱਤ ਜਿਹਾ ਬਣਾਈ ਜਾਂਦਾ, ਕਦੀ ਢਾਹ ਦਿੰਦਾ, ਕਦੀ ਬਣਾ ਦਿੰਦਾ। ਤੇ ਪਰਮੇਸ਼ਰ ਜਦੋਂ ਉਹਨਾਂ ਨੂੰ ਦੱਸਦੇ ਹੋਣਗੇ ਕਿ ਮੈਂ ਇਹਦੇ 'ਚ ਸਾਹ ਪਾਉਣਾ, ਇਹਨੇ ਇੱਥੇ ਸਾਰੇ ਅਦਨ ਦੇ ਬਾਗ ਤੇ ਕਬਜ਼ਾ ਕਰਨਾ, ਤੇ ਸਵਰਗਦੂਤ ਹੈਰਾਨ ਹੁੰਦੇ ਹੋਣਗੇ ਕਿ ਠੀਕ ਹੈ ਜੀ, ਅੱਜ ਤੱਕ ਜੋ ਤੁਸੀਂ ਕੀਤਾ ਉਹ ਹੋ ਗਿਆ, ਤੇ ਹੁਣ ਬ- ਜਿਹੜਾ ਮਿੱਟੀ ਦਾ ਬਣਾਇਆ ਬੁੱਤ ਇਹ ਵੀ ਉੱਠ ਕੇ ਕਰੂਗਾ ਹੀ। ਤੇ ਸੱਚੀ ਮੁੱਚੀ ਸਵਰਗਦੂਤਾਂ ਦੇ ਸਾਹਮਣੇ ਹੀ ਆਦਮ ਉੱਠਿਆ ਸੀ, ਉਹਨੇ ਸਾਰੀਆਂ ਚੀਜ਼ਾਂ ਤੇ ਕਬਜ਼ਾ ਕੀਤਾ। ਪਰ ਗੱਲ ਕਿੱਥੇ ਖਰਾਬ ਹੋ ਗਈ ਕਿ ਜਦੋਂ ਬਾਪ ਦੀ ਹੁਕਮ ਅਦੂਲੀ ਕੀਤੀ, ਗੁਨਾਹ ਹੋ ਗਿਆ। ਪਰਮੇਸ਼ਰ ਨੂੰ ਗੁੱਸਾ ਉਹਦੇ ਗੁਨਾਹ ਤੋਂ ਨਹੀਂ ਆਇਆ, ਪਰਮੇਸ਼ਰ ਨੂੰ ਗੁੱਸਾ ਆਪਣੀ ਇੱਜ਼ਤ ਤੋਂ ਆਇਆ ਸੀ ਕਿ ਮੈਂ ਤੇ ਇਹਦੇ ਬਦਲੇ ਇੰਨਾ ਕੁਝ ਕਰ ਦਿੱਤਾ, ਇਹ ਮੇਰੇ ਸੁਪਨੇ ਸੀ ਇਹਦੇ ਲਈ। ਔਰ ਸਵਰਗਦੂਤ ਸਾਰਾ ਸਵਰਗ ਵੇਖਦਾ ਕਿ ਮੈਂ ਅੱਜ ਤੱਕ ਮੇਰੀ ਬਣਾਈ ਚੀਜ਼ ਫੇਲ ਨਹੀਂ ਹੋਈ। ਚਿੜੀ ਨੂੰ ਕਿਹਾ ਮੈਂ ਉੱਡ, ਉਹ ਉੱਡਦੀ ਹੈ, ਸਾਰਾ ਕੁਝ ਬਰਾਬਰ ਹੀ ਹੈ, ਪਰ ਇਹ ਬੰਦੇ ਨੇ ਮੇਰੀ ਸਾਰੀ, ਆਪਾਂ ਕਹਿੰਦੇ ਨਹੀਂ ਕਿਤਰੀ ਕਤਰੀ ਤੇ ਪਾਣੀ ਫੇਰਤਾ। ਪਰਮੇਸ਼ਵਰ ਨੂੰ ਗੁੱਸਾ ਇਸੇ ਕਰਕੇ ਆਇਆ ਸੀ, ਕਿਉਂਕਿ ਸਵਰਗਦੂਤ ਕਹਿ ਤਾਂ ਨਹੀਂ ਸਕਦੇ ਰੱਬ ਨੂੰ, ਪਰ ਉਹ ਅੰਦਰੋਂ ਅੰਦਰ ਹੱਸਦੇ ਹੋਣੇ, ਲੈ ਇਹ ਕਹਿੰਦਾ ਇਹ ਮੇਰਾ ਪੁੱਤ ਆ, ਜਿਹਨੂੰ ਮੈਂ ਕਾਹਦੇ ਨਾਲ ਬਣਾਇਆ? ਆਪਣੇ ਹੱਥਾਂ ਨਾਲ ਬਣਾਇਆ ਮੈਂ, ਇਹ ਮੇਰਾ ਪੁੱਤ ਆ, ਇਹ ਮੇਰੇ ਵਰਗਾ ਆ। ਪਰ ਉਹਨਾਂ ਨੇ ਵੇਖਿਆ ਵੀ ਜਦੋਂ ਪੁੱਤ ਹੀ ਕਪੁੱਤ ਹੋ ਗਿਆ ਤੇ ਉਹ ਹੱਸਦੇ ਹੋਣਗੇ ਕਿ ਅਸੀਂ ਤਾਂ ਕਦੀ ਗੁਨਾਹ ਨਹੀਂ ਕੀਤਾ, ਇਹ ਹੱਥ ਦਾ ਬਣਾਇਆ ਹੀ ਵਿਗੜ ਗਿਆ। ਤੇ ਬਾਪੂ ਇੰਨਾ ਗਰਮ ਸੀ, ਅੱਖ ਲਾਲ ਹੋਈ ਉਹਦੀ, ਔਰ ਉਹਨੇ ਕਿਹਾ ਨਹੀਂ, ਹੁਣ ਜੇ ਪੁੱਤ ਪੁੱਤ ਨਹੀਂ ਰਿਹਾ ਤੇ ਫਿਰ ਬਾਪ ਨੇ ਬਾਪ ਨਹੀਂ ਰਹਿਣਾ, ਜਾ ਹੁਣ। ਆਦਮ ਨੂੰ, ਹਵਾ ਨੂੰ, ਉਹਦੀ ਪਤਨੀ ਨੂੰ, ਸੱਪ ਨੂੰ ਤੇ ਧਰਤੀ ਨੂੰ, ਸਾਰਿਆਂ ਨੂੰ ਸਜ਼ਾ ਦੇਤੀ ਸੀ। ਮਸੀਹਤ ਆਦਮ ਤੋਂ ਸ਼ੁਰੂ ਹੋਈ ਹੈ। ਪ੍ਰਭੂ ਯਿਸੂ ਜੀ ਨੇ ਆ ਕੇ ਸਮੇਟਿਆ ਸਾਰਾ ਕੁਝ, ਬਾਪ ਦੇ ਗੁੱਸੇ ਨੂੰ ਠੰਡਾ ਕੀਤਾ ਤੇ ਪਵਿੱਤਰ ਆਤਮਾ ਜੀ ਨੂੰ ਸਪੁਰਦਾਰੀ ਸੌਂਪੀ ਹੈ। ਆਦਮ ਤੋਂ ਸ਼ੁਰੂ ਹੋ ਕੇ ਪਵਿੱਤਰ ਆਤਮਾ ਜੀ ਤੇ ਖਤਮ ਹੈ ਮਸੀਹਤ। ਹੁਣ ਪਵਿੱਤਰ ਆਤਮਾ ਜੀ ਤੋਂ ਬਾਅਦ ਕਿਸੇ ਨੇ ਨਹੀਂ ਆਉਣਾ ਜਿਹੜਾ ਆ ਕੇ ਤੁਹਾਨੂੰ ਮੈਨੂੰ ਸਮਝਾਏਗਾ ਵੀ ਪਾਪ ਨਾ ਕਰਿਓ, ਗੁਨਾਹ ਨਾ ਕਰਿਓ। ਪਵਿੱਤਰ ਆਤਮਾ ਜੀ ਨੂੰ ਇਸੇ ਲਈ ਭੇਜਿਆ ਕਿ ਆਦਮ ਨੂੰ ਤੇ ਦੱਸਣ ਵਾਲਾ ਕੋਈ ਨਹੀਂ ਸੀ ਤੇ ਤੁਹਾਨੂੰ ਮੈਨੂੰ ਦੱਸਣ ਲਈ ਘੱਲਿਆ ਪਵਿੱਤਰ ਆਤਮਾ ਜੀ ਤੇ ਉਹਦਾ ਦਾਸ ਦਾਸੀ, ਜਿਹੜੇ ਤੁਹਾਨੂੰ ਪੈਰ ਪੈਰ ਤੇ ਅਗਾਹ ਕਰਦੇ ਆ।